ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੁੱਛਦਾ, ਗੁਰੂ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਿਨ ਕੇਰਾ, ਜਿਸ ਮਿਲੀਏ ਚੂਕੇ ਸਭ ਸੋਗ ਸੰਤਾਪੇ। ਮੈਂ ਤਾਂ ਕਿਰਮ ਗਲੀਆਂ ਵਿੱਚ ਰੁਲਦਾ ਫਿਰਦਾ, ਕੋਈ ਮੇਰੀ ਬਾਤ ਨਹੀਂ ਪੁੱਛਦਾ ਸੀ। ਮੈਨੂੰ ਇੰਨੀ ਵੱਡੀ ਪਾਤਸ਼ਾਹੀ ਇੱਕ ਕੀੜੇ ਨੂੰ ਸੌਂਪਦੇ ਨੇ, ਉਹ ਮੈਨੂੰ ਮਿਲ ਗਈ ਹੈ। ਮੈਂ ਉਹ ਮਹਿਸੂਸ ਕੀਤਾ ਕਰਦਾ ਹਾਂ। ਆਪਣਾ ਸਾਰਾ ਪਿਛਲਾ ਬਚਪਨ ਯਾਦ ਆਇਆ। ਉਹਨਾਂ ਦੀਆਂ ਅੱਖਾਂ ਵਿੱਚੋਂ ਭੁੱਬਾਂ ਨਿਕਲ ਆਈਆਂ। ਸਾਰਾ ਯਾਦ ਕੀਤਾ। ਕਿਸੇ ਨੇ ਅੰਗਲ, ਕਿਸੇ ਨੇ ਔਖੇ ਟਾਈਮ ਬਾਂਹ ਨਹੀਂ ਫੜੀ। ਸਾਰਿਆਂ ਨੇ ਦਰਵਾਜ਼ੇ ਬੰਦ ਕਰ ਲਏ। ਰੋਟੀ ਪਿੱਛੇ ਵੀ ਮੁਥਾਜ ਹੋਣਾ ਪਿਆ ਕਿ ਸਾਡੇ ਤੇ ਭਾਰ ਨਾ ਪੈ ਜਾਏ। ਚਾਚੇ ਤਾਇਆਂ ਨੇ ਇਹੀ ਸਮਝਿਆ ਸਾਡੇ ਤੇ ਭਾਰੂ ਨਾ ਪੈ ਜਾਵੇ ਰੋਟੀਆਂ ਤੋਂ ਵੀ। ਪਰ ਦੇਖੋ, ਗੁਰੂ ਰਾਮਦਾਸ ਦੇ ਚਰਨਾਂ ਵਿੱਚ ਲੱਖਾਂ ਭੁੱਖੇ ਹਰ ਰੋਜ਼ ਪਤਾ ਨਹੀਂ ਕਿੰਨਾ ਹੀ ਲੰਗਰ ਬਣਦਾ ਹੈ, ਰੱਜ ਰੱਜ ਕੇ ਜਾਂਦੇ ਹਨ। ਧੰਨ ਹਨ ਗੁਰੂ ਰਾਮਦਾਸ ਮਹਾਰਾਜ ਮੇਰੇ। ਫਿਰ ਜਦੋਂ ਗੱਦੀ ਤੇ ਬੈਠੇ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸ਼੍ਰੀ ਚੰਦ, ਜਿਹੜੇ ਬਾਹਠ ਵਿੱਚ ਸਨ, ਉਹਨਾਂ ਦੇ ਚੇਲਿਆਂ ਨੇ ਦੱਸਿਆ ਕਿ ਇੱਕ ਦਾਣੇ ਘੁੰਗਲੀਆਂ ਭੁੰਨਣ ਵਾਲਾ, ਜਿਨ੍ਹਾਂ ਦੇ ਸਿਰ ਤੇ ਨਾ ਮਾਂ ਹੈ ਨਾ ਪਿਓ ਹੈ, ਉਹਨੂੰ ਬੜੀ ਵੱਡੀ ਗੁਰਗੱਦੀ ਮਿਲ ਗਈ ਹੈ। ਉਹ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਗੁਰੂ ਅਮਰਦਾਸ ਜੀ ਨੇ ਬਿਠਾ ਦਿੱਤਾ ਹੈ। ਉਹ ਬੜੇ ਅਚੰਭੇ ਹੋਏ, ਬੜੇ ਹੈਰਾਨ ਹੋਏ। ਕਹਿੰਦੇ ਚਲੋ ਦੇਖੀਏ ਬਈ ਕੀ ਕੀ ਗੱਲ, ਬਈ ਕਿਸ ਤਰ੍ਹਾਂ ਮਿਲੀ ਹੈ। ਆਪਣੇ ਚੇਲੇ ਲੈ ਕੇ ਗਏ। ਚੇਲੇ ਲੈ ਕੇ ਜਦੋਂ ਆਏ, ਗੁਰੂ ਰਾਮਦਾਸ ਜੀ ਮਹਾਰਾਜ ਉੱਠ ਗਏ। ਉੱਠ ਕੇ ਆਪਣੇ ਹੱਥ ਨਮਸਕਾਰ ਕੀਤੀ ਕਿ ਉਹ ਜਾਣਦੇ ਸਨ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਹਨ। ਸਤਿਕਾਰ ਦੇ ਵਿੱਚ ਕਹਿੰਦੇ, ਤੁਸੀਂ ਰਾਮਦਾਸ ਹੋ? ਤੁਸੀਂ ਰਾਮਦਾਸ ਦੇ ਹੋ? ਗੁਰੂ ਰਾਮਦਾਸ ਜੀ ਨੇ ਕਿਹਾ, ਮੈਂ ਹੀ ਗੁਰੂ ਨਾਨਕ ਦਾ ਚਾਕਰ ਨੌਕਰ ਰਾਮਦਾਸ ਹਾਂ। ਆਪਣੇ ਨੂੰ ਵਡਿਆਈ ਨਹੀਂ ਦਿੱਤੀ, ਆਪਣੇ ਆਪ ਨੂੰ ਚਾਕਰ ਗੁਲਾਮ ਕਿਹਾ। ਇੰਨੀ ਨਿਮਰਤਾ। ਫਿਰ ਗੁਰੂ ਸ਼੍ਰੀ ਚੰਦ ਜੀ ਨੇ ਪੁੱਛਿਆ, ਇਹ ਇੰਨਾ ਵੱਡਾ ਦਾੜਾ ਤੁਸੀਂ ਕਿਉਂ ਵਧਾਇਆ ਹੋਇਆ ਹੈ? ਇਹਨਾਂ ਦਾ ਦਾੜਾ ਬੜਾ ਵੱਡਾ ਸੀ। ਇੰਨਾ ਵੱਡਾ ਦਾੜਾ ਤੁਸੀਂ ਕਿਉਂ ਵਧਾਇਆ ਹੋਇਆ ਹੈ? ਉਹ ਕਹਿੰਦੇ, ਤੁਹਾਡੇ ਵਰਗੇ ਮਹਾਂਪੁਰਖਾਂ ਦੇ ਚਰਨ ਸਾਫ਼ ਕਰਨ ਵਾਸਤੇ। ਜਦੋਂ ਇੰਨੀ ਗੱਲ ਕੀਤੀ ਨਾ, ਬਾਬਾ ਸ਼੍ਰੀ ਚੰਦ ਜੀ ਦੇ ਅੱਖਾਂ ਵਿੱਚੋਂ ਆਂਸੂ ਆ ਗਏ। ਕਹਿੰਦੇ, ਇਹੀ ਕਾਰਨ ਹੈ ਇੰਨੀ ਨਿਮਰਤਾ, ਤੁਸੀਂ ਗੁਰੂ ਨਾਨਕ ਦਾ ਘਰ ਲੁੱਟ ਲਿਆ ਹੈ, ਤਾਂ ਹੀ ਤੁਸੀਂ ਗੁਰੂ ਨਾਨਕ ਦੇਵ ਜੀ ਨੂੰ ਲੁੱਟ ਲਿਆ ਹੈ, ਤੁਸੀਂ ਘਰ ਲੁੱਟ ਲਿਆ ਹੈ। ਜਿਹੜਾ ਮੇਰੇ ਕੋਲ ਸੀ ਉਹ ਵੀ ਸਭ ਕੁਝ ਤੁਸੀਂ ਲੈ ਲਿਆ ਹੈ। ਇੰਨੀ ਨਿਮਰਤਾ ਦੇਖ ਕੇ ਅੰਦਰੋਂ ਗਦ ਗਦ ਹੋ ਗਏ।
ਕਿ ਇਹਨਾਂ ਵਿੱਚ ਇੰਨੀ ਨਿਮਰਤਾ ਹੈ, ਇੰਨੀ ਨਿਮਰਤਾ ਹੈ, ਦੇਖ ਕੇ ਬੜੇ ਖੁਸ਼ ਹੋਏ। ਅਤੇ ਇਸ ਤਰ੍ਹਾਂ ਗੁਰੂ ਰਾਮਦਾਸ ਜੀ ਮਹਾਰਾਜ ਦਾ ਦੇਖੋ, ਜਿਨ੍ਹਾਂ ਨੇ ਅਭਾਗਾ ਸਮਝਿਆ, ਅਨਾਥ ਸਮਝਿਆ, ਜਿਨ੍ਹਾਂ ਦਾ ਸਿਰ 'ਤੇ ਕੋਈ ਨਹੀਂ, ਗਰੀਬ, ਉਹਨਾਂ ਦਾ ਸਹਾਰਾ ਗੁਰੂ ਰਾਮਦਾਸ ਜੀ ਬਣਦੇ ਹਨ। ਦੁਖੀਆਂ ਦਾ, ਦੀਨਾਂ ਦਾ ਸਹਾਰਾ ਗੁਰੂ ਰਾਮਦਾਸ ਜੀ ਹਨ। ਕਿ ਉੱਥੇ ਦਰਸ਼ਨਾਂ ਵਾਸਤੇ ਭੀੜਾਂ ਲੱਗੀਆਂ ਰਹਿੰਦੀਆਂ ਹਨ, ਵਾਰੀ ਨਹੀਂ ਆਉਂਦੀ। ਔਰ ਕਰੋੜਾਂ ਕਰੋੜਾਂ ਦੇ ਚਾਰ ਕੱਪੜੇ ਨਾਨੀ ਲੈ ਕੇ ਗਈ ਸੀ, ਤਾਲਾ ਮਾਰ ਕੇ ਗਈ ਸੀ ਕਿ ਜੇਠਾ ਜੀ ਕੋਲ ਕੱਪੜੇ ਨਹੀਂ ਸਨ, ਅਤੇ ਹੁਣ ਕਰੋੜ ਕਰੋੜ ਦਾ ਰੁਮਾਲ, ਕਰੋੜ ਕਰੋੜ ਦਾ ਰੁਮਾਲਾ ਸਾਹਿਬ, ਕਰੋੜਾਂ ਦਾ ਸੋਨੇ ਦੇ ਜੜਤ, ਸੋਨੇ ਦੇ ਹੀਰਿਆਂ ਦੇ ਉਹ ਮਿਲਦੇ ਹਨ। ਉਹਨਾਂ ਦੀ ਸੇਵਾ ਹੋ ਰਹੀ ਹੈ। ਕਰੋੜਾਂ ਕਰੋੜਾਂ ਤੋਂ ਕਰੋੜਾਂ ਦੇ ਇੰਨੀ ਗਹਿਮਾ ਗਹਿਮੀ ਹੈ। ਸਾਰਾ ਦਿਨ ਉੱਥੇ ਲੰਗਰ ਚੱਲਦੇ ਹਨ, ਸਾਰਾ ਦਿਨ ਦਰਸ਼ਨਾਂ ਦਰਸ਼ਨਾਂ ਵਾਸਤੇ ਭੀੜਾਂ ਉਡੀਕਦੀਆਂ ਹਨ। ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਦੁੱਖ ਦਰਦ ਦੀਆਂ ਦੇ ਸਾਰਿਆਂ ਦੀਆਂ ਝੋਲੀਆਂ ਭਰਦੇ ਹਨ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਇਸ ਤਰ੍ਹਾਂ ਹੀ ਹਨ। ਔਰ ਸਾਡੇ ਦੁੱਖ ਤਕਲੀਫ, ਜੋ ਵੀ ਕਿਸੇ ਨੂੰ ਦੁੱਖ ਤਕਲੀਫ ਹੈ, ਮਨ ਭਾਵਨੀ ਕਰਕੇ ਆਉਂਦਾ, ਉਹਨਾਂ ਦੀ ਮਨ ਦੀਆਂ ਭਾਵਨਾ ਉੱਥੇ ਪੂਰੀਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਇਹ ਰੱਬ ਦਾ ਘਰ ਹੈ। ਔਰ ਦੇਖੋ, ਗੁਰੂ ਰਾਮਦਾਸ ਜੀ ਮਹਾਰਾਜ ਨੇ ਜਦੋਂ ਰਚਨਾ ਕੀਤੀ ਹਰਿਮੰਦਰ ਸਾਹਿਬ ਦੀ, ਤੁਸੀਂ ਉੱਪਰੋਂ ਪੌੜੀਆਂ ਦੇ ਹੇਠਾਂ ਉਤਰਦੇ ਹੋ। ਇਹ ਲੋਕ ਆਪਣਾ ਘਰ ਬਣਾਉਂਦੇ ਹਨ ਚਾਰ ਫੁੱਟ ਉੱਚਾ, ਅਤੇ ਗੁਰੂ ਰਾਮ ਗੁਰੂ ਰਾਮਦਾਸ ਮਹਾਰਾਜ ਜੀ ਨੇ ਜੀ ਨੇ ਨੀਵਾਂ ਰੱਖਿਆ ਹੈ। ਪੌੜੀਆਂ ਤੋਂ ਸਾਨੂੰ ਨਿਵ ਕੇ ਜਾਣਾ ਪੈਂਦਾ ਹੈ। ਔਰ ਚਾਰ ਦਰਵਾਜ਼ੇ ਹਨ, ਚਾਰ ਵਰਨਾਂ ਕੋ ਸਾਂਝਾ, ਜਿਹੜੀ ਮਰਜ਼ੀ ਜਾਤ ਦਾ ਚਲਾ ਜਾਵੇ, ਕੋਈ ਉਸਨੂੰ ਉੱਥੋਂ ਕੱਢਦਾ ਨਹੀਂ। ਹਿੰਦੂ, ਮੁਸਲਮਾਨ, ਸਿੱਖ, ਜਿਹੜੀ ਮਰਜ਼ੀ।